ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਕਹਾਣੀ ਲੈ ਕੇ ਜੁੜੇ ਹਾਂ ਜੀ ਤੁਹਾਡੇ ਨਾਲ। ਇੱਕ ਬੰਦਾ ਸੀਗਾ ਜੀ, ਉਹਨੂੰ ਜਾਨਵਰ ਪਾਲਣ ਦਾ ਬੜਾ ਸ਼ੌਂਕ ਸੀ। ਬਹੁਤ ਸਾਰੇ ਜਾਨਵਰ ਉਹਨੇ ਪਾਲੇ ਹੋਏ ਸੀ, ਜ਼ਿਆਦਾਤਰ ਉਹਦੇ ਵਿੱਚ ਮੱਝਾਂ ਸੀ, ਗਾਵਾਂ ਸੀ ਤੇ ਉਹਦੇ ਸਹਾਰੇ ਹੀ ਉਹਦਾ ਜਿਹੜਾ ਘਰ ਚੱਲਦਾ ਸੀ ਉਹਦਾ, ਉਹਨਾਂ ਦਾ ਦੁੱਧ ਜਿਹੜਾ ਵੇਚ ਕੇ ਉਹ ਆਪਣੇ ਘਰ ਦਾ ਨਿਰਵਾਹ ਕਰਦਾ ਸੀ। ਇੱਕ ਵਾਰ ਉਹਦੇ ਮਨ 'ਚ ਆਉਂਦਾ ਵੀ ਮੈਂ ਹੋਰ ਜਾਨਵਰ ਵੀ ਆ ਜਿਹੜੇ ਆਪਣੇ ਮਨ ਪਰਚਾਵੇ ਲਈ ਇੱਥੇ ਲੈ ਕੇ ਆਵਾਂ। ਉਹ ਸ਼ੁਰੂਆਤ ਕਰਦਾ ਜੀ ਇੱਕ ਬਾਂਦਰ ਤੇ ਇੱਕ ਖਰਗੋਸ਼ ਤੋਂ। ਉਹ ਇੱਕ ਬਾਂਦਰ ਵੀ ਘਰੇ ਰੱਖ ਲੈਂਦਾ ਤੇ ਇੱਕ ਖਰਗੋਸ਼ ਵੀ ਰੱਖ ਲੈਂਦਾ। ਚਲੋ ਜੀ, ਕਾਫੀ ਉੱਥੇ ਰਚ ਮਿਚ ਜਾਂਦੇ ਨੇ ਬਾਂਦਰ ਤੇ ਖਰਗੋਸ਼, ਦੋਵੇਂ ਆਪਸ 'ਚ ਦੋਸਤ ਵੀ ਬਣ ਜਾਂਦੇ ਨੇ। ਇੱਕ ਦਿਨ ਉਹਨਾਂ ਦਾ ਮਾਲਕ, ਉਹ ਬੰਦਾ ਸੋਚਦਾ ਵੀ ਕਿਉਂ ਨਾ ਇੱਕ ਗੇਮ ਖੇਡਦੇ ਆ ਇਹਨਾਂ ਦੇ ਨਾਲ, ਵੀ ਨਾਲੇ ਮੈਨੂੰ ਚੰਗਾ ਲੱਗੂਗਾ, ਨਾਲੇ ਇਹ ਖੇਡ ਲੈਣਗੇ। ਉਹ ਕੀ ਕਰਦਾ, ਉਹਦੇ ਜਿਹੜੇ ਖੇਤ ਸੀ ਬੰਦੇ ਦੇ ਨਾ, ਉੱਥੇ ਛੋਟੇ-ਛੋਟੇ ਉਹ ਕਾਫੀ ਸਾਰੇ ਗੱਡੇ ਕਰ ਦਿੰਦਾ। ਉਹ ਗੱਡੇ ਕਰਕੇ ਉਹਨਾਂ ਨੂੰ ਭਰ ਦਿੰਦਾ ਤੇ ਉਹਦੇ ਵਿੱਚੋਂ ਇੱਕ ਗੱਡੇ ਦੇ ਵਿੱਚ ਉਹ ਗਾਜਰ ਲੁਕੋ ਦਿੰਦਾ। ਹੁਣ ਮੰਨ ਲਓ ਜੇ 100 ਜਾਂ 200 ਗੱਡਾ ਉਹਨੇ ਕੀਤਾ, ਸਿਰਫ ਇੱਕ ਦੇ ਵਿੱਚ ਗਾਜਰ ਸੀਗੀ। ਉਹ ਖਰਗੋਸ਼ ਤੇ ਬਾਂਦਰ ਨੂੰ ਬੁਲਾਉਂਦਾ, ਕਹਿੰਦਾ ਵੀ ਜਿਹੜਾ ਤੁਹਾਡੇ ਦੋਨਾਂ ਵਿੱਚੋਂ ਗਾਜਰ ਲੱਭ ਲੂਗਾ, ਉਹਦੇ ਲਈ ਮੈਂ ਬਹੁਤ ਵਧੀਆ ਇੱਕ ਇਨਾਮ ਦਊਂਗਾ ਉਹਨੂੰ। ਚਲੋ ਜੀ, ਖਰਗੋਸ਼ ਨੂੰ ਤਾਂ ਬੜਾ ਚਾਅ ਚੜ੍ਹਦਾ ਤੇ ਜਿਹੜਾ ਬਾਂਦਰ ਸੀਗਾ ਉਹ ਥੋੜ੍ਹਾ ਨੈਗੇਟਿਵ ਸੀ, ਥੋੜ੍ਹਾ ਆਲਸੀ ਸੀ। ਉਹ ਕਹਿੰਦਾ ਵੀ ਯਾਰ ਇੰਨੇ ਗੱਡੇ ਨੇ, ਕਿਹੜਾ ਲੱਭੂਗਾ, ਇੰਨੀ ਮਿਹਨਤ ਕੌਣ ਕਰੂਗਾ। ਪਰ ਖਰਗੋਸ਼ ਪੂਰਾ ਐਕਟਿਵ, ਉਹ ਬਿਲਕੁਲ ਵੀ ਇਹ ਗੱਲ ਨਹੀਂ ਸੋਚਦਾ, ਪੂਰਾ ਪੋਜ਼ੀਟਿਵ ਵੀ ਕੋਈ ਗੱਲ ਨਹੀਂ, ਗੱਡੇ ਜਿੰਨੇ ਮਰਜ਼ੀ ਹੋਣ ਵੀ ਗਾਜਰ ਤਾਂ ਮੈਂ ਹੀ ਲੱਭੂ। ਹੁਣ ਬਾਂਦਰ ਪਹਿਲਾਂ ਹੀ ਢੇਰੀ ਢਾਹ ਗਿਆ। ਉਹ ਕੀ ਕਰਦਾ ਕਿ ਸੋ ਜਾਂਦਾ। ਜਿੱਥੇ ਉਹ ਸੌਂਦਾ ਉਹਦੇ ਥੱਲੇ ਉਹ ਗੱਡਾ ਹੀ ਖੋਦਿਆ ਹੋਇਆ ਸੀਗਾ ਬੰਦੇ ਨੇ, ਉੱਥੇ ਹੀ ਸੋ ਜਾਂਦਾ। ਕਹਿੰਦਾ ਮੈਂ ਨਹੀਂ ਬਈ ਲੱਭਣਾ, ਤੂੰ ਲੈ ਲੈ ਇਨਾਮ ਜਿਹੜਾ ਲੈਣਾ। ਖਰਗੋਸ਼ ਕਾਫੀ ਸਮਾਂ ਲੱਗਿਆ ਰਹਿੰਦਾ, ਜਿੰਨੇ ਗੱਡੇ ਸੀ ਸਾਰੇ ਖੋਦ ਲੈਂਦਾ, ਉਹਨੂੰ ਗਾਜਰ ਨਹੀਂ ਲੱਭਦੀ। ਹੁਣ ਇੱਕੋ ਹੀ ਗੱਡਾ ਬਚਦਾ ਜੀ ਜਿੱਥੇ ਬਾਂਦਰ ਸੁੱਤਾ ਪਿਆ ਸੀ। ਖਰਗੋਸ਼ ਬਾਂਦਰ ਦੇ ਕੋਲ ਆਉਂਦਾ, ਕਹਿੰਦਾ ਵੀ ਉੱਠ, ਵੀ ਇੱਕ ਗੱਡਾ ਤੇਰੇ ਥੱਲੇ ਆ, ਇੱਕੋ ਹੀ ਬਚਿਆ, ਇਹਦੇ ਵਿੱਚ ਸ਼ਾਇਦ ਗਾਜਰ ਨਿਕਲ ਆਵੇ ਜਾਂ ਮਾਲਕ ਨੇ ਆਪਾਂ ਨੂੰ ਪਾਗਲ ਹੀ ਨਾ ਬਣਾਇਆ ਹੋਵੇ ਵੀ ਕਿਸੇ ਗੱਡੇ ਦੇ ਵਿੱਚ ਗਾਜਰ ਹੋਵੇ ਹੀ ਨਾ। ਉਹ ਕਹਿੰਦਾ ਵੀ ਚੱਲ ਕਰ ਲੈਂਦੇ ਆ ਟਰਾਈ। ਬਾਂਦਰ ਨੂੰ ਉਠਾਉਂਦਾ ਜੀ, ਗੱਡਾ ਜਦੋਂ ਖੋਦਦਾ ਉਹਦੇ ਵਿੱਚੋਂ ਸੱਚੀ ਗਾਜਰ ਨਿਕਲ ਆਉਂਦੀ ਆ। ਉਹ ਗਾਜਰ ਭੱਜ ਕੇ ਜੀ ਮਾਲਕ ਨੂੰ ਫੜਾ ਆਉਂਦਾ ਤੇ ਉਹਦੇ ਮਾਲਕ ਉਹਨੂੰ ਬਹੁਤ ਸਾਰਾ ਇਨਾਮ ਦਿੰਦਾ ਤੇ ਉਹਦੀ ਬੜੀ ਗਾਵਾਂ ਮੱਝਾਂ ਤੇ ਹੋਰ ਜਿੰਨੇ ਜਾਨਵਰ ਸੀ ਉਹਦੇ ਵਿੱਚ ਤਾਰੀਫ ਕਰਦਾ, ਸਾਰਿਆਂ ਦੇ ਸਾਹਮਣੇ ਉਹਨੂੰ ਸਨਮਾਨਿਤ ਕਰਦਾ। ਹੁਣ ਬਾਂਦਰ ਇੱਕ ਗੱਲੋਂ ਇੰਨਾ ਪਛਤਾਉਂਦਾ ਵੀ ਗਾਜਰ ਤਾਂ ਮੇਰੇ ਥੱਲੇ ਹੀ ਸੀ, ਵੀ ਜੇ ਮੈਂ ਲੱਭ ਕੇ ਮਾਲਕ ਦੇ ਕੋਲ ਲੈ ਵੀ ਜਾਂਦਾ ਤਾਂ ਮੇਰੇ ਨੰਬਰ ਬਣ ਜਾਣੇ ਸੀ, ਮਾਲਕ ਨੇ ਮੈਨੂੰ ਸਨਮਾਨ ਕਰ ਦੇਣਾ ਸੀ ਵੀ ਮੇਰੇ ਤਾਂ ਥੱਲੇ ਗਾਜਰ ਸੀ, ਮੈਂ ਕਿੰਨਾ ਪਾਗਲ ਹਾਂ।
ਸੋ ਦੋਸਤੋ, ਕਹਾਣੀ ਤਾਂ ਦੇਖੋ ਇੰਨੀ ਕੁ ਆ, ਪਰ ਸਿੱਖਿਆ ਦੇਖੋ ਕਿੰਨੀ ਵਧੀਆ ਮਿਲਦੀ ਆ ਕਿ ਜਦੋਂ ਵੀ ਮਿਹਨਤ ਕਰਨੀ ਹੋਵੇ, ਨੈਗੇਟਿਵ ਨਾ ਹੋਵੋ, ਪਹਿਲਾਂ ਹੀ ਢੇਰੀ ਨਾ ਢਾਹ ਲਿਆ ਕਰੋ, ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ। ਬਾਂਦਰ ਤੋਂ ਇਹ ਸਿੱਖਿਆ ਮਿਲਦੀ ਆ ਕਿ ਨੈਗੇਟਿਵ ਨਾ ਹੋਵੋ। ਖਰਗੋਸ਼ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਹਮੇਸ਼ਾ ਐਕਟਿਵ ਰਹੋ, ਭਾਵੇਂ ਤੁਹਾਨੂੰ ਹਾਰਾਂ ਵੀ ਮਿਲਣ, ਆਪਣੀ ਐਨਰਜੀ ਕਦੇ ਵੀ ਡਾਊਨ ਨਾ ਹੋਣ ਦਿਓ, ਲੱਗੇ ਰਹੋ, ਆਪਣਾ ਕਰਮ ਆ ਜਿਹੜਾ ਉਹ ਕਰਦੇ ਰਹੋ, ਕਾਮਯਾਬੀ ਤੁਹਾਨੂੰ ਜ਼ਰੂਰ ਮਿਲੂਗੀ। ਤੇ ਜਿਹੜਾ ਬੰਦਾ ਕਰਮ ਕਰੂਗਾ ਉਹਨੂੰ ਕਾਮਯਾਬੀ ਇੱਕ ਨਾ ਇੱਕ ਦਿਨ ਜ਼ਰੂਰ ਮਿਲੂਗੀ। ਤੇ ਜੇ ਤੁਸੀਂ ਹੱਥ ਤੇ ਹੱਥ ਧਰ ਕੇ ਬਾਂਦਰ ਦੇ ਵਾਂਗੂ ਬੈਠ ਜਾਓਗੇ, ਫਿਰ ਤੁਹਾਨੂੰ ਕਾਮਯਾਬੀ ਕਦੇ ਵੀ ਨਹੀਂ ਮਿਲਣੀ, ਭਾਵੇਂ ਤੁਹਾਡੇ ਨੇੜੇ ਤੇੜੇ ਹੀ ਹੋਵੇ। ਤੇ ਇੱਕ ਸਿੱਖਿਆ ਇਹ ਵੀ ਮਿਲਦੀ ਆ ਕਿ ਕਈ ਵਾਰੀ ਕਾਮਯਾਬੀ ਨਾ ਆਪਣੇ ਬਿਲਕੁਲ ਨੇੜੇ ਹੁੰਦੀ ਆ, ਆਪਾਂ ਆਲਸ ਦੇ ਮਾਰੇ ਉਹ ਕੋਲ ਪਈ ਕਾਮਯਾਬੀ ਨੂੰ ਆਪਣੇ ਕੋਲੋਂ ਦੂਰ ਭਜਾ ਦਿੰਦੇ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਕਿਵੇਂ ਲੱਗੀ ਕਹਾਣੀ ਜਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕਹਾਣੀ ਲੈ ਕੇ ਬਹੁਤ ਜਲਦੀ ਹਾਜ਼ਰ ਹੋਊਂਗਾ ਜੀ।